ਇਨਸਪੈਕਟਰ ਰਾਮਕੇਸ਼ ਜੀ ਇਸ ਵਕਤ ਮੇਰੇ ਨਾਲ ਹੈ ਔਰ ਮੈਂ ਦੱਸ ਦਿਆਂ ਕਿ ਅਸੀਂ ਨਰਸਿੰਗ ਕਾਲਜ ਦੇ ਵਿੱਚ ਇਸ ਸਮੇ ਮੌਜੂਦ ਹੈ ਅੱਜ ਬਹੁਤ ਵਧੀਆ ਇੱਥੇ ਜਾਗਰੂਕਤਾ ਵਿਯਾਨ ਜਿਹੜਾ ਹੈ ਉਸ ਨੂੰ ਮਤਲਬ ਬੱਚਿਆਂ ਤੱਕ ਪਹੁੰਚਾਇਆ ਗਿਆ ਰਾਮਕੇਸ਼ ਜੀ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਥੈਂਕ ਯੂ ਜੀ ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਮੌਕਾ ਮਿਲਿਆ ਅੱਜ ਕਾਕਾ ਰਾਮਵਰਨ ਸਾਨੂੰ ਬੁਲਾ ਆ ਗਏ ਕਹਿੰਦੇ ਐਸਐਸਐਫ ਟੀਮ ਪੂਰੀ ਤੁਸੀਂ ਲੈ ਕੇ ਆਉਣੀ ਹੈ ਮੈਂ ਅਸੀਂ ਜੀ ਆਪਣੀ ਗੱਡੀ ਮੰਗਾਈ ਹੈ ਆਪਣੇ ਨਾਲ ਮਲਾਦ ਨੂੰ ਲੈ ਕੇ ਆਏ ਹਾਂ ਜੀ ਜੀ ਤੇ ਮਤਲਬ ਸਾਨੂੰ ਬਹੁਤ ਸਹਿਯੋਗ ਦਿੰਦੇ ਜੀ ਹਾਂ ਹਾਂ अच्छा बच्चियां नु की इना चीजिया दी जरूरत क्यों ਮਾਪਾ ਮਹਿਸੂਸ ਕਰ ਰਹੇ ਆ ਕਿ बच्चियां नु ਇਨਾ ਚੀਜ਼ਾਂ ਦੀ ਜ਼ਰੂਰਤ ਹੈ ਬੱਚਨ ਜ਼ਰੂਰ ਰਹਿਣਾ ਚਾਹੀਦੇ ਜੀ ਕਿ ਮੈਂ ਇਸ ਕੋ ਪਤਾ ਲੱਗਿਆ ਵੀ ਐਕਸੀਡੈਂਟ ਹੁੰਦਾ ਰੋਡ ਤੇ ਆਪਾਂ ਚੱਕੀ ਜਾਂ ਉਹਨਾਂ ਨੂੰ ਨਾ ਚੱਕੀ ਜੀ ਮਤਲਬ ਜ਼ਰੂਰੀ ਹੈ ਜੀ ਇਹ ਬੱਚਨ ਨੂੰ ਦੇਣਾ ਹੁਣ ਹੁਣੇ ਬੱਚੇ ਸਿੱਖਣਗੇ ਅੱਗੇ ਜਾ ਕੇ ਕੰਮ ਕਰਨਗੇ ਵਧੀਆ ਜੀ ਇਹਨੂੰ ਪਤਾ ਲੱਗਿਆ ਵੀ ਰੋਡ ਤੇ ਕੋਈ ਮਤਲਬ ਡੈੱਡ ਬੋਡੀ ਪਈ ਹੈ ਆ ਕੋਈ ਐਕਸੀਡੈਂਟ ਹੋਇਆ ਹੋਰ ਵਾਰ ਦੱਸਣਗੇ ਕਿਸ ਤਰ੍ਹਾਂ ਦੀਆਂ ਕਟਨਾਮਾ ਰੋਜ਼ ਦੇ ਉੱਪਰ ਹੁੰਦੀ ਹੈ ਰੋਜ਼ ਮਤਲਬ ਐਕਸੀਡੈਂਟ ਹੈ 5 4 5 ਤੱਕ ਹੀ ਹੁੰਦੇ ਜੀ ਹੁੰਦੇ ਨੇ ਲੇਕਿਨ ਇਹ ਜਾਨਾ ਵੀ ਮਤਲਬ ਬਹੁਤ ਪਹੁੰਚਾਉਂਦੇ ਸੀ ਜੀ ਪੂਰੀ ਪੂਰੀ ਕੋਸ਼ਿਸ਼ ਸਾਡੀ ਜਾਨ ਬਚਾਉਣ ਦੇ ਬੰਦੇ ਜਾਨ ਵਾਜੇ ਕਿ ਉਹ ਕਿਸੇ ਦਾ ਭਰਾ ਕਿਸੇ ਦਾ ਪੈਣ ਕਿਸੇ ਦਾ ਭਾਈ ਬਬਾ ਬਹੁਤ ਦੁੱਖ ਲੱਗਦਾ ਕਈ ਵਾਰ ਇਹੋ ਜੀ ਬਿਲਕੁਲ ਕੱਲਾ ਕੱਲਾ ਪਤਾ ਹੁੰਦਾ ਕਈ ਵਾਰ ਜੀ ਮਤਲਬ ਇੰਨਾ ਦੁੱਖ ਲੱਗਦਾ ਮਤਲਬ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਲਈ ਇਹ ਜੀ ਚਲੋ ਪਰਮਾਤਮਾ ਜਾਨ ਬਚਾਉਂਦੇ ਵੀ ਹੈ ਜੀ ਜਿਹਦੇ ਘਟ ਘਟੇ ਉਹਦੀ ਜਾਨ ਬਚ ਨਹੀਂ ਬਚਦੀ ਕਈ ਵਾਰ ਨਾਲ ਅੱਛਾ ਸਰ ਇਹ ਵੀ ਦੱਸੋ ਕਿ ਜੇ ਅਚਾਨਕ ਫੋਨ ਕਰਨਾ ਪਵੇ ਐਟ ਅ ਟਾਈਮ ਕਿ ਅਸੀਂ ਕਿਹੜੇ ਨੰਬਰ ਤੇ ਡਾਇਲ ਕਰੀਏ 112 ਮੈਂ ਡਾਇਲ ਕਰੂ 112 112 ਤੇ ਉਥੋਂ ਫਿਰ ਐਸੇ ਦਾ ਵਾਲੇ ਤੋਂ ਸਾਡੇ ਕੋਲ ਟੈਪ ਹੈ ਜੀ ਉਹ ਸੀ ਦਾ ਟੈਪ ਤੇ ਲੋਕੇਸ਼ਨ ਵੀ ਉਹਦੀ ਆ ਜਾਊਗੀ ਓਕੇ ਪਤਾ ਲੱਗ ਜੀ ਮਿੰਟ ਤੋਂ ਮਿੰਟ ਸਾਡੀ ਕਿੱਧਰ ਤੇ ਪਹੁੰਚੇ ਲੋਕੇਸ਼ਨ ਤੇ ਜੀ ਅਚਾਨਕ ਰੋਡ ਦੇ ਉੱਪਰ ਐਕਸੀਡੈਂਟ ਆਪਾਂ ਵੇਖਦੇ ਆਂ ਜੇਕਰ ਉਹਦੀ ਮਦਦ ਕਰੀਏ ਤੇ ਪੁਲਿਸ ਕੇਸ ਕਹਿੰਦੇ ਕੋਈ ਦਰਜ ਹੋ ਸਕਦਾ ਜਾਂ ਨਹੀਂ ਹੋ ਸਕਦਾ ਨਹੀਂ ਹੁੰਦਾ ਜੀ ਹੁਣ ਨਹੀਂ ਹੁੰਦਾ ਪੁਲਿਸ ਕੁਝ ਨਹੀਂ ਪੁਲਿਸ ਵਿਚਾਰੀ ਕਹਿੰਦੀ ਵੀ ਤੁਸੀਂ ਸੇਵ ਬਚਾਓ ਜਾਨ ਬਚਾਓ ਲੋ ਕੰਨੇ ਬਸ ਭਾਲੇ ਕਿ ਪੜੋਸੇ ਅਫਸਰ ਜਿਹੜੇ ਸਾਡੇ ਇਨਾਮ ਵੀ ਦਿੰਦੇ ਆ ਵੈਰੀ ਵੈ ਬੀ ਜਾਨ ਬਚਾਈਏ ਨੇ ਵਧੀਆ ਕੰਮ ਕੀਤਾ ਸਰਟੀਫਿਕੇਟ ਦਿੰਦੇ ਆ ਮੈਡਲ ਦਿੰਦੇ ਆ ਉਹਨੂੰ ਜੀ ਬਲ ਬਹੁਤ ਵਧੀਆ ਜੀ ਸਾਡੇ ਰਾਏ ਸਾਹਿਬ ਡੀਜੀ ਸਾਹਿਬ ਟ੍ਰੈਫਿਕ ਦੇ ਵੀ ਆ ਜੀ ਐਸਐਸਫ ਸੜਕਾਂ ਸਰਪੋਰ ਪੰਜਾਬ ਦੇ ਆ ਬਲ ਬਹੁਤ ਵਧੀਆ ਅਫਸਰ ਹੈ ਬਹੁਤ ਵਧੀਆ ਕੰਮ ਕਰਦੇ ਆ ਡੀਸੀ ਸਾਹਿਬ ਜੀ ਕਿੰਨਾ ਕਿੰਨਾ ਚਿਰ ਹੋ ਗਿਆ ਸਰ ਪਟਿਆਲੇ ਵਿੱਚ ਆ ਪਟਿਆਲੇ ਵਿੱਚ ਮੈਂ ਤਾਂ ਪੁਰਾਣਾ ਵੈਸੇ ਜੀ ਪੁਰਾਣੇ ਬਿਲਕੁਲ ਬਿਲਕੁਲ ਮੈਂ ਮੇਰੇ ਟ੍ਰੈਫਿਕ ਚੁਰੇ ਆ ਜੀ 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 ਤੇ ਮੈਂ ਇੱਥੇ ਵਧੀਆ ਕੰਮ ਕੀਤੇ ਜੀ ਜੀ ਅੱਛਾ ਇੰਸਪੈਕਟਰ ਸਾਹਿਬ ਇਹ ਵੀ ਦੱਸੋ ਕਿ ਮਤਲ ਇਹ ਗੱਡੀ ਦੇ ਵਿੱਚ ਗੱਡੀ ਦੇ ਇੱਕ ਤਾਂ ਰਾਤ ਨੂੰ ਲੇਟਾ ਪੈਂਦੀ ਆ ਜੀ ਫੋਗ ਲਾਈਟ ਜਿਹੜੀ ਪੈਂਦੀ ਆ ਇੱਕ ਜਿਹੜੀ ਰਾਤ ਨੂੰ ਸ਼ਰਾਬ ਵੀ ਕੇ ਮਤਲਬ ਕਰਦੇ ਜੀ ਇਹ ਮਲੇ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਮਤਲਬ ਸ਼ਰਾਬ ਪੀ ਕੇ ਡਰਾਈਵਿੰਗ ਨਹੀਂ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਹੈ ਕਿਉਂਕਿ ਆਪ ਵੀ ਮਰਾਂਗੇ ਬੱਚਿਆਂ ਤਾਂ ਫਿਰ ਜਦੋਂ ਰਾਤ ਦਾ ਟਾਈਮ 7 ਤੋਂ ਲੈ ਕੇ 9 10 ਵਜੇ ਤੱਕ ਬਹੁਤ ਮਾੜਾ ਟਾਈਮ ਹੁੰਦਾ ਜੀ ਆਹ ਉਹਦੇ ਵਿੱਚ ਕਿਉਂ ਸਾਰਿਆਂ ਘਰੇ ਜਾਣਦੇ ਹੁੰਦੇ ਆ ਕੋਈ ਮਤਲਬ ਘਰੋਂ ਮਤਲਬ ਚਲੋ ਜਿਹਨੂੰ ਪੈਗ ਲਾਉਣਾ ਆਪਾਂ ਕਹਿੰਦੇ ਪੈਗ ਲਾਉਣਾ ਮੈਂ ਅੱਛਾ ਚਾਹ ਵੀ ਨਹੀਂ ਪਿੰਦਾ ਜੀ ਮੇਰੇ ਬਾਰੇ ਦੂਰ ਦੂਰੇ ਮੇਰੇ ਵਾਲੇ ਹਿਸਾਬ ਲੇਕਿਨ ਇਸ ਹਿਸਾਬ ਆਪਾਂ ਕਹਿੰਦੇ ਵੀ ਨਸ਼ਾ ਦੂਰ ਨਸ਼ਾ ਪੰਜਾਬ ਨਸ਼ਾ ਮੁਕਤ ਹੋ ਜਾਓ ਹਾਂ ਬਿਲਕੁਲ ਇਹ ਚਾਹੀਦਾ ਆਪਾਂ ਨੂੰ ਇਨਸਪੈਕਟਰ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਗੱਲ ਦੱਸੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਦੇਖੋ ਸਾਡੇ ਵਧੀਆ ਗੱਲ ਹੈ ਜੇ ਮੰਨਦੇ ਹੋ ਕਿ ਨਸ਼ਾ ਨਾ ਕਰੋ ਡਰਾਈਵਿੰਗ ਵੀ ਨਾ ਕਰੋ ਨਸ਼ਾ ਪੀ ਕੇ ਤਾਂ ਬਿਲਕੁਲ ਨਹੀਂ ਇਹੋ ਜਿਹਾ ਕਰਨਾ ਚਾਹੀਦਾ ਕਿਉਂਕਿ ਤੁਹਾਡਾ ਵੀ ਘਰ ਕੋਈ ਇੰਤਜ਼ਾਰ ਕਰ ਰਿਹਾ ਹੈ ਨਰਿੰਦਰ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ ਨਰਿੰਦਰ ਜੀ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਕਿਸ ਤਰ੍ਹਾਂ ਇੱਥੇ ਸਬਬ ਮਿਲਿਆ ਬੱਚਿਆਂ ਦੇ ਰੂਬਰੂ ਬਹੁਤ ਵਧੀਆ ਲੱਗਿਆ ਜੀ ਰਿਆਕੇ ਹਨਾ ਸਾਨੂੰ ਗਵਰਨਮੈਂਟ ਨਰਸਿੰਗ ਕਾਲਜ ਵੱਲੋਂ ਇਨਵੀਟੇਸ਼ਨ ਤੇ ਕਾਕਾ ਰਾਮ ਜੀ ਬਲੋਂ ਇਨਵੀਟੇਸ਼ਨ ਆਇਆ ਸੀ ਗੱਲ ਜੀ ਕਿ ਕੱਲ ਨੂੰ ਆ ਕੇ ਆਪਾਂ ਜਾਣਕਾਰੀਆਂ ਜਿਹੜੀਆਂ ਕੁਝ ਸਿੱਖਣਾ ਤੇ ਕੁਝ ਸਿਖਾਉਣਾ ਹੈਗਾ ਅਸੀਂ ਇੱਥੇ ਆਏ ਸਭ ਤੋਂ ਪਹਿਲੀ ਗੱਲ ਤਾਂ ਚਲੋ ਜਿਹੜੀ ਜਿਵੇਂ ਸਾਡੇ ਪੁਲਿਸਿੰਗ ਬਾਰੇ ਬੱਚਿਆਂ ਨੂੰ ਦੱਸਿਆ ਕਿ ਸਾਡੀ ਫੋਰਸ ਹੈ ਜਿਹੜੀ ਸੜਕਾਂ ਰੱਖਿਆ ਫੋਰਸ ਅਸੀਂ ਉਹਦਾ ਹਿੱਸਾਾਂਗੇ ਅਸੀਂ ਕਿੰਨਾ ਟਾਈਮ ਟ੍ਰੇਨਿੰਗ ਕੀਤੀ ਸਾਨੂੰ ਟ੍ਰੇਨਿੰਗ ਦੇ ਵਿੱਚ ਕੀ ਕੀ ਦੱਸਿਆ ਗਿਆ ਸਾਡੇ ਕੋਲ ਕਿਹੜੇ ਇਕੁਪਮੈਂਟਸ ਨੇਗੇ ਕਿਵੇਂ ਅਸੀਂ ਸਹਾਇਤਾ ਕਰਦੇ ਹਾਂ ਜੇ ਕੋਈ ਜਾਣਕਾਰੀ ਦੇਣੀ ਹੈ ਕਿ ਐਕਸੀਡੈਂਟ ਹੋ ਅਨਾ ਹਰ ਇੱਕ ਚੀਜ਼ ਦਾ ਵੀ ਤੁਹਾਨੂੰ ਪੁਲਸਿੰਗ ਦਾ ਕੋਈ ਵੀ ਆਈਡੀਐਸ ਦੇ ਲਈ ਤੁਹਾਨੂੰ ਕੇਸ ਦਾ ਹਿੱਸਾ ਨਹੀਂ ਬਣਾਇਆ ਜਾਊਗਾ ਅਸੀਂ ਪੂਰੀ ਤਰੀਕੇ ਨਾਲ ਡਿਸਕ੍ਰਾਈਬ ਕੀਤਾ ਕਿ ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਿਵੇਂ ਕਿ ਫਸਟ ਏਡ ਹੈਗੀ ਉਹ ਕਿਵੇਂ ਦੇਣੀ ਹੈ ਸਾਡੇ ਕੋਲ ਬਾਇਚਾਂਸ ਇਕੁਪਮੈਂਟਸ ਨਹੀਂ ਹੈਗੇ ਪੂਰੇ ਤਾਂ ਉਹ ਬੰਦੇ ਦੀ ਬਾਹ ਟੁੱਟ ਗਈ ਜਾਂ ਕੁਝ ਵੀ ਸੈਫ ਹੋਰ ਹੈਡ ਦੇ ਵਿੱਚ ਉਹਦੀ ਇੰਜਰੀ ਹੋ ਗਈ ਤਾਂ ਉਹਨੂੰ ਕਿਸ ਤਰੀਕੇ ਨਾਲ ਆਪਾਂ ਉਹਨੂੰ ਕੈਰੀ ਕਰਨਾ ਹਸਪੀਟਲ ਤੱਕ ਤਾਂ ਜੋ ਇੰਜਰੀ ਜਿਆਦਾ ਨਾ ਹੋਵੇ ਉਹ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਵੱਧ ਤੋਂ ਵੱਧ ਉਹਨੂੰ ਫਾਇਦਾ ਹੋ ਸਕੇ ਮਤਲਬ ਕਿ ਅਸੀਂ ਉਹਦੀ ਜਾਨ ਬਚਾ ਸਕੀਏ ਕਿਸੇ ਵੀ ਤਰੀਕੇ ਦੇ ਨਰਿੰਦਰ ਜੀ ਨੇ ਬਹੁਤ ਡਿਟੇਲ ਚ ਦੱਸਿਆ ਕਿ ਗਲਤ ਉਹ ਹੀ ਹੈ ਜ ਜਿਵੇਂ ਇਨਸਪੈਕਟਰ ਸਾਹਿਬ ਨੇ ਦੱਸਿਆ ਵੀ ਸਾਡੀ ਮੇਨ ਮੇਨ ਸਾਡਾ ਜਿਹੜਾ ਕਨਸੈਂਟਰੇਸ਼ਨ ਦਾ ਪੁਆਇੰਟ ਹੁੰਦਾ ਉਹ ਸਿਰਫ ਇਹ ਹੁੰਦਾ ਕਿ ਬੱਚੇ ਦੀ ਜਾਂ ਬੰਦੇ ਦੀ ਜਾਂ ਜਿਸ ਜਿਸ ਜੋ ਵੀ ਉਸ ਪਰ ਮੇ ਪ੍ਰੋਬਲਮ ਵਿੱਚ ਹੁੰਦਾ ਉਹਦੀ ਜਾਨ ਬਚੇ ਬਸ ਸਭ ਤੋਂ ਵੱਡੀ ਇਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਸਰ ਅੱਜ ਤੁਹਾਨੂੰ ਕਿਸ ਤਰ੍ਹਾਂ ਲੱਗਾ ਇੱਥੇ ਬਹੁਤ ਵਧੀਆ ਲੱਗਿਆ ਜੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਹਾਂ ਬਿਲਕੁਲ ਬਹੁਤ ਕੁਝ ਜੀ ਜਿਹੜੇ ਫਸਟ ਐਡ ਜਿਹੀਆਂ ਬ੍ਰੀਕਿੰਗਾਂ ਸਿੰਘਾਂ ਜੀ ਵੀ ਅਸੀਂ ਕਈ ਵਾਰੀ ਕਾਲ ਕਰ ਜਾ ਰਹੇ ਚੱਕਣ ਲੱਗੇ ਤੇ ਉਹਨਾਂ ਦਾ ਕੋਈ ਅੰਗ ਪੈਰ ਕੋਈ ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਟੁੱਟਿਆ ਤਾਂ ਸਰ ਨੇ ਦੱਸਿਆ ਸਾਨੂੰ ਵੀ ਕਿੱਦਾਂ ਉਹਨਾਂ ਨੂੰ ਹੈਂਡਲ ਕਰਨਾ ਜੇ ਉਹਨਾਂ ਦੀ ਇੰਜਰੀ ਹੈ ਤਾਂ ਉਹਨਾਂ ਦਾ ਖੂਨ ਕਿੱਦਾਂ ਰੋਕਣਾ ਹਾਂ ਜੇ ਅਸੀਂ ਚੱਕ ਲਿਆ ਤਾਂ ਖੂਨ ਨਾ ਰੁੱਕਿਆ ਜਾਂਦਾ ਜਾਂਦਾ ਉਹਨਾਂ ਨੂੰ ਬਹੁਤ ਨੁਕਸਾਨ ਹੋ ਜਾਣਾ ਜੀ ਅੱਛਾ ਵੀਰ ਜੀ ਇਹ ਵੀ ਦੱਸੋ ਕਿ ਆਪਾਂ ਕੀ ਕਰਦੇ ਹਾਂ ਕਿ ਪਾਣੀ ਲਿਓ ਜੀ ਪਾਣੀ ਲਿਓ ਪਾਣੀ ਮੂੰਹ ਚ ਪਾਓ ਬਾਹਰ ਵਰਮਾ ਜੀ ਕਹਿੰਦੇ ਕਿ ਇੱਕਦਮ ਪਾਣੀ ਮੂੰਹ ਚ ਨਾ ਪਾਓ ਸਹੀ ਗੱਲ ਹੈ ਜੀ ਇਹ ਆਪਣੇ ਪਿੰਡਾਂ 'ਚ ਪੁਰਾਣਾ ਚੱਲਦਾ ਸੀ ਪਹਿਲਾਂ ਕੋਈ ਚੱਕਰ ਖਾ ਕੇ ਡਿੱਗ ਗਏ ਆ ਪਾਣੀ ਲਿਓ ਪਾਣੀ ਲਿਓ ਅੱਖਾਂ 'ਚ ਪਾਣੀ ਮਾਰ ਦਿਓ ਯੈਸ ਯੈਸ ਕਿਉਂਕਿ ਜੀ ਬੋਡੀ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹੁੰਦਾ ਇੱਕਦਮ ਪਾਣੀ ਦੇਵਾਂਗੇ ਉਹ ਚੋਕ ਹੋ ਜਾਂਦਾ ਮਤਲਬ ਇੱਕਦਮ ਖੂਨ ਬਹਿ ਜਾਂਦਾ ਥੱਲੇ ਜੀ ਹਾਂ ਜੀ ਇਸ ਕਰ ਲੇਡੀ ਕਨਸਟੇਬਲ ਨਵਜੋਤ ਸਰ ਹਾਂ ਨਵਜੋਤ ਜੀ ਅੱਜ ਬੱਚਿਆਂ ਦੇ ਨਾਲ ਉਹ ਵੀ ਤੁਹਾਡੀ ਉਮਰ ਦੀ ਨੇ ਬੱਚੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਕੰਟੈਕਟ ਹੋਇਆ ਤੁਹਾਡਾ ਬਹੁਤ ਅੱਛਾ ਲੱਗਿਆ ਸਰ ਜੀ ਹਾਂ ਕਿਸ ਤਰ੍ਹਾਂ ਦੀ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਤੋਂ ਆਪਾਂ ਕੁਝ ਸਿੱਖਿਆ ਸਿੱਖਿਆ ਵੀ ਹੈ ਸਰ ਬਹੁਤ ਕੁਝ ਹੈ ਤੇ ਇਹਨਾਂ ਨੂੰ ਇਹ ਦੱਸਿਆ ਕਿ 112 ਤੇ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਕਿੱਦਾਂ ਸਾਡੇ ਤੱਕ ਮਤਲਬ ਪਹੁੰਚਾਣਾ ਹੈ ਜੀ ਜੀ ਹਾਂਜੀ ਫਿਰ ਉਸ ਤੋਂ ਬਾਅਦ ਤੁਹਾਡੀ ਡਿਊਟੀ ਸ਼ੁਰੂ ਹੋ ਜਾਂਦੀ ਹੈ ਹਾਂਜੀ ਸਰ ਤੁਸੀਂ ਲੋਕੇਸ਼ਨ ਤੇ ਜਾ ਕੇ ਫਿਰ ਉਸ ਨੂੰ ਕੈਪਚਰ ਕਰਦੇ ਹੋ ਪਹਿਲਾਂ ਕਾਲ ਕੀਤੀ ਜਾਂਦੀ ਹੈ 112 ਤੇ ਉਹ ਕੰਟਰੋਲ ਰੂਮ ਤੇ ਜਾਂਦੀ ਹੈ ਤੇ ਉਹ ਸਾਨੂੰ ਦੱਸਦੇ ਨੇ ਕਿ ਇਸ ਜਗ੍ਹਾ ਤੇ ਐਕਸੀਡੈਂਟ ਹੋ ਗਿਆ ਤੇ ਪਹੁੰਚੋ ਪਹੁੰਚੋ ਹਾਂਜੀ ਫਿਰ ਤੁਸੀਂ ਟੀਮ ਦੇ ਨਾਲ ਪਹੁੰਚ ਹਾਂਜੀ ਅਸੀਂ ਟੀਮ ਦੇ ਨਾਲ 5-6 ਮਿੰਟਾਂ ਚੋਂ ਉੱਥੇ ਪਹੁੰਚ ਜੰਦੇ ਹਾਂ ਇਹ ਤੁਹਾਡਾ ਨਾਮ ਕੀ ਹੈ ਜੀ ਲੇਡੀ ਕਨਸਟੇਬਲ ਪ੍ਰਵਿੰਦਰ ਕੌਰ ਪ੍ਰਵਿੰਦਰ ਕੌਰ ਜੀ ਪ੍ਰਵਿੰਦਰ ਜੀ ਐਸੇ ਪੰਜਾਬ ਤੋਂ ਜਾਂ ਆਊਟ ਆਫ ਪੰਜਾਬ ਪੰਜਾਬ ਤੋਂ ਪੰਜਾਬ ਤੋਂ ਕਿਸ ਤਰ੍ਹਾਂ ਅੱਜ ਅੱਜ ਦੇ ਕੰਟੈਂਟ ਬਾਰੇ ਦੱਸੋ ਬਹੁਤ ਵਧੀਆ ਲੱਗਿਆ ਕੁਝ ਸਿੱਖਣ ਨੂੰ ਮਿਲਿਆ ਕੁਝ ਸिखਾਉਣ ਨੂੰ ਮਿਲਿਆ ਬਹੁਤ ਵਧੀਆ ਫੀਲ ਹੋਇਆ ਤੇ ਕਿਵੇਂ ਫਰਸਟ ایڈ ਕਰਨੀਆਂ ਜਾਂ ਸੇਫ ਕਰਨੀਆਂ ਲਾਈਫ ਜੀ ਉਹਦੇ ਬਾਰੇ ਪਤਾ ਲੱਗਾ ਹੈ ਕੁਝ ਦੱਸਿਆ ਕੁਝ ਕੁਛ ਹੈ ਹਾਂ ਕਿਉਂਕਿ ਆਪਾਂ ਕਈ ਵਾਰੀ ਅਣਗਹਿਲੀ ਕਰ ਜਾਂਦੇ ਆ ਵੀ ਚਲੋ ਕੋਈ ਗੱਲ ਨਹੀਂ ਪਰ ਮਦਦ ਕਰਨ ਦੇ ਵਿੱਚ ਹੀ ਭਲਾ ਹੁੰਦਾ ਹੈ ਇਹ ਤਾਂ ਹੈ ਕਿਉਂਕਿ ਆਪਾਂ ਤਾਂ ਗੁਰੂਆਂ ਨੇ ਵੀ ਇਹੀ ਸਿਖਾਇਆ ਹੈ ਇਹ ਸੇਵਾ ਲੱਗੀ ਹੈ ਜੋ ਸਾਨੂੰ ਡਿਪਾਰਟਮੈਂਟ ਵੱਲੋਂ ਉਹ ਅਸੀਂ ਨਿਭਾਉਣੀ ਆ ਦੀਪਕ ਬਾਬੂ ਜੀ ਦੀਪਕ ਬਾਬੂ ਜੀ ਕਿੱਥੋਂ ਬਿਲੋਂਗ ਕਰਦੇ ਹੋ ਡਿਸਟ੍ਰਿਕਟ ਬਠਿੰਡਾਈ ਬਠਿੰਡੇ ਤੋਂ ਅੱਜ ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਹੈ ਇੱਥੇ ਆ ਕੇ ਇਥਰ ਬਹੁਤ ਵਧੀਆ ਲੱਗਿਆ ਜੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਜਿਹੜੀਆਂ ਗੱਲਾਂ ਸਾਨੂੰ ਪਹਿਲਾਂ ਨਹੀਂ ਪਤਾ ਸੀਗੀਆਂ ਵੀ ਆਪਾਂ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਪੇਸ਼ੈਂਟ ਨੂੰ ਚੱਕਦੇ ਆਂਗੇ ਉਹਦੇ ਵਿੱਚ ਕੀ ਕੀ ਆਪਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਉਹ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ ਸੋ ਦੋਸਤੋ ਇਹ ਤੁਸੀਂ ਸਾਡੇ ਜਿਹੜੇ ਨੌਜਵਾਨ ਲੜਕੇ ਲੜਕੀਆਂ ਪੰਜਾਬ ਪੁਲਿਸ ਦੇ ਵਿੱਚ ਨੇ ਉਹਨਾਂ ਨੇ ਵੀ ਦੱਸਿਆ ਇੰਸਪੈਕਟਰ ਸਾਹਿਬ ਨੇ ਵੀ ਸਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ ਇਹ ਜਾਣਕਾਰੀ ਜਿਹੜੀ ਪੋਸੂਨਾਮਾ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹ ਪੜਕੀਲੀਆਂ ਖਬਰਾਂ ਇਹ ਉਹ ਉਸ ਤੋਂ ਅਸੀਂ ਬਹੁਤ ਦੂਰ ਹੈ ਅਸੀਂ ਤਾਂ ਉਹ ਕਹਿੰਦੇ ਹੁੰਦੇ ਆ ਕਿ ਸਾਡੀ ਖਬਰ ਨੂੰ ਜੇ 10 ਬੰਦਿਆਂ ਨੇ ਵੀ ਦੇਖ ਲਿਆ ਨਾ ਤੇ ਉਹ ਸਾਡੀ ਬਹੁਤ ਵੱਡੀ ਅਚੀਵਮੈਂਟ ਹੈ ਅਸੀਂ ਕੋਈ ਇਹਨੂੰ ਬ੍ਰੇਕਿੰਗ ਦੇ ਵਿੱਚ ਨਹੀਂ ਬਣਾਉਂਦੇ ਬਸ ਹਰ ਰੋਜ਼ ਅਸੀਂ ਕੋਈ ਨਾ ਕੋਈ ਜਾਗਰੂਕਤਾ ਦੇ ਨਾਲ ਰਿਲੇਟਡ ਜਿਹੜੀ ਹੈ ਉਹ ਜਾਣਕਾਰੀ ਆਪ ਤੱਕ ਪਹੁੰਚਾਉਂਦੇ ਹੋ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਪੋਸੂਨਾਮਾ ਚੈਨਲ ਨੂੰ ਵੇਖਦੇ ਹੋ ਔਰ ਪੰਜਾਬ ਦੀਆਂ ਖਾਸ ਕਰਕੇ ਡਿਸਟ੍ਰਿਕਟ ਪਟਿਆਲੇ ਦੀਆਂ ਗਤੀਵਿਧੀਆਂ ਦੇ ਨਾਲ ਜੁੜੇ ਹੋ ਸੋ ਇਸ ਕਰਕੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਡੇ ਦੁਆਰਾ ਕੀਤਾ ਪ੍ਰੋਗਰਾਮ ਸ਼ੇਅਰ ਪਤਾ ਨਹੀਂ ਕਿਸ ਦੀ ਜ਼ਿੰਦਗੀ ਦੇ ਵਿੱਚ ਮਤਲਬ ਸੁਧਾਰ ਲੈ ਦੇਵੇ ਕਿਸੇ ਦਾ ਉਜੜ ਰਿਹਾ ਪਰਿਵਾਰ ਬਚ ਜਾਵੇ ਇਹ ਤੁਹਾਡੇ ਸ਼ੇਅਰਿੰਗ ਤੇ ਨਿਰਭਰ ਹੈ ਕੈਮਰਾ ਵਿਸ਼ਨੂ ਦੇ ਨਾਲ ਮੈਸ ਹੋਮਸ ਹੋਤਾ ਔਰ ਪੋਸੂਨਾਮਾ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਰੋਜ਼ ਦੀ ਅਪਡੇਸ਼ਨ ਜਿਹੜੀ ਹੌ ਤੱਕ ਪਹੁੰਚੇ ਸੋ ਮੈਨੂੰ ਆਪਣੇ ਦੋਸਤ ਹੋਮਸ ਹੋਤਾ ਨੂੰ ਤੇ ਕੈਮਰਾਮੈਨ ਵਿਸ਼ਨੂ ਨੂੰ ਦਿਓ ਇਜਾਜ਼ਤ ਜੁੜੇ ਰਹੋ ਪੋਸੂਨਾਮਾ ਚੈਨਲ ਦੇ ਨਾਲ